ਗੁਰਦਾਸਪੁਰ ਸ਼ਹਿਰ ਵਿੱਚ ਚੋਰੀ ਦੀਆਂ ਘਟਨਾਵਾਂ ਦਾ سلسلہ ਲਗਾਤਾਰ ਜਾਰੀ ਹੈ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹਨ ਕਿ ਰਾਤ ਨੂੰ ਚੋਰਾਂ ਨੇ थाना सदर ਤੋਂ ਕੁਝ ਦੂਰੀ ਤੇ ਸਥਿਤ ਇੱਕ ਮੈਡੀਕਲ ਸਟੋਰ ਅਤੇ ਸੁਨਿਆਰੇ ਦੀ ਦੁਕਾਨ ਨੂੰ ਤਾਲੇ ਤੋੜ ਕੇ ਨਕਦੀ ਅਤੇ ਗਹਿਣੇ ਲੈ ਕੇ ਫਰਾਰ ਹੋ ਗਏ ਅਤੇ ਇਸ ਤਰ੍ਹਾਂ ਪਿੰਡ ਆਲੇ ਚੱਕ ਵਿੱਚ ਵੀ ਚੋਰਾਂ ਨੇ ਬੀਤੀ ਰਾਤ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਿੱਥੋਂ ਚੋਰ ਤਾਲੇ ਤੋੜ ਕੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਣ ਵਾਲੇ ਤਿੰਨ ਚੋਰਾਂ ਦੀ ਸੀਸੀਟੀਵੀ ਕੈਮਰੇ ਵਿੱਚ ਫੂਟੇਜ ਕੈਦ ਹੋ ਗਈ ਫਿਲਹਾਲ ਪੁਲਿਸ ਵੱਲੋਂ ਰਟਿਆ ਹਟਾਇਆ ਜਵਾਬ ਦਿੱਤਾ ਜਾ ਰਿਹਾ ਹੈ ਕਿ ਚੋਰਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਕਾਬੂ ਕਰਦੀ ਹੈ ਆਓ ਦੇਖਦੇ ਹਾਂ ਇੱਕ ਰਿਪੋਰਟ ਰਾਤੀ 9:00 ਵਜੇ ਦੀ ਗੱਲ ਹੈ ਜਦੋਂ ਮੈਂ ਦੁਕਾਨ ਕੋਲ ਕਲੋਜ਼ ਕਰਕੇ ਗਿਆ ਤੇ ਗੱਲੇ ਦੇ ਵਿੱਚ ਹੈਗਾ ਹੀ ਕੋਈ 60000 ਰੁਪਇਆ ਜਿਹੜਾ ਕੈਸ਼ ਮੈਂ ਰੱਖਿਆ ਹੀ ਪਿਆ ਨਾ ਮੁੜਿਆ ਨੇ ਪੇਮੈਂਟ ਅੱਜ ਕਰਨੀ ਸੀ ਮੈਂ ਜਾਣਾ ਹੀ ਕਿਤੇ ਤੇ ਮੈਂ ਘਰ ਚੱਲ ਗਿਆ ਮੈਂ 11:00 ਵਜੇ ਤੱਕ ਕੈਮਰੇ ਉਦਾ ਚੈੱਕ ਕੀਤੇ ਆਪਣੇ ਰੋਟੀ ਜੜੀ ਖਾ ਕੇ ਉਦੋਂ ਬਿਲਕੁਲ ਸਹੀ ਤੇ ਸਵੇਰੇ ਕੋਈ ਸੈਰ ਕਰਨ ਵਾਲੇ ਬੰਦਿਆਂ ਨੇ ਵੇਖਿਆ ਵੀ ਸ਼ਟਰ ਚੁੱਕਿਆ ਹੀ ਤੇ ਆ ਟਫਨ ਪੱਜਾ ਵਾ ਉਹ ਫਿਰ ਮੇਰੇ ਘਰ ਗਏ ਠਾਲ ਕੇ ਲਿਆਂਦਾ ਮੈਨੂੰ ਮੈਂ ਵੇਖਿਆ ਆ ਕੇ ਸ਼ਟਰ ਵੀ ਚੁੱਕਿਆ ਹੀ ਤਾਂ ਜਿਹੜੇ ਲੋਕ ਹੀ ਸਾਡੇ ਲੋਕ ਦੋਨੇ ਭੰਤੇ ਹੀ ਉਹਨਾਂ ਨੇ ਸ਼ਟਰ ਬੜੀ ਵੱਧ ਤੇ ਤਫਨ ਖੋਲਿਆ ਨਾ ਖੁੱਲਾ ਨਹੀਂ ਆ ਤਫਨ ਤੋੜਿਆ ਵਾ ਤਫਨ ਤੋੜ ਕੇ ਅੰਦਰ ਆਇਆ ਨਾਲੇ ਉਹਨਾਂ ਨੇ ਪਹਿਲਾਂ ਡੀਵੀਆਰ ਚੁੱਕਿਆ ਡੀਵੀਆਰ ਦੀਆਂ ਸਾਰੀਆਂ ਤਾਰਾਂ ਤੂਣਾ ਲਾ ਕੇ ਤੇ ਡੀਵੀਆਰ ਲੈ ਗਏ ਆ ਤੇ ਗੱਲੇ 'ਚ ਜਿਹੜੇ ਪੈਸੇ ਸੀ ਗੱਲੇ ਦੇ ਲੋਕ-ਲੁਕ ਤੋੜ ਕੇ ਤੇ 60000 ਰੁਪਏ ਉਹ ਲੈ ਗਏ ਥਾਣਾ ਕਿ ਨਹੀਂ ਦੂਰ ਹੈ ਤੁਹਾਡੇ ਵਿੱਚ ਥਾਣਾ ਲੱਗਈ ਆ ਅੱਧਾ ਕਿਲੋਮੀਟਰ ਹੀ ਆ ਜਿਆਦਾ ਗਰਾਊਂਡ ਦੇ ਨਾਲ ਹੀ ਹੈ ਥਾਣਾ ਲੱਗਦਾ ਚੋਰ ਇਹਨੇ ਮਤਲਬ ਤੇਜ਼ ਹੋ ਚੁੱਕੇ ਥਾਣੇ ਦੀ ਪਰਵਾਹ ਨਹੀਂ ਕਰਦੇ ਹਾਂਜੀ ਚਲੋ ਐਂ ਤੇ ਮੁਲਾਜ਼ਮਾਂ ਨੂੰ ਇਹੋ ਗੱਲ ਕਹਿੰਦੇ ਆ ਵੀ ਮੁਲਾਜ਼ਮ ਜਿਹੜੇ ਆ ਉਹ ਮਤਲਬ ਜੇ ਸਾਡੇ ਹੁਣ ਚੋ ਬਾਕੀ ਮੈਂ ਜਿਹੜੀਆਂ ਦੁਕਾਨਾਂ ਦਾ ਇਹਨਾਂ ਤੋਂ ਨਾ ਹੁਣ ਚੋਰੀ ਹੋਵੇ ਤੇ ਚਲੋ ਸਾਡੇ ਵੀ ਹੈਲਪ ਦੀ ਇਹੋ ਲੋੜ ਹੈ ਹਲਪ ਇਹਨਾਂ ਕੋਈ ਹੋਵੇ ਮੰਗਨੇ ਆ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਵਾ ਅੱਗੇ ਤੋਂ ਕਿਹਦਾ ਨੁਕਸਾਨ ਨਾ ਹੋਵੇ ਤੇ ਮੁਲਾਜ਼ਮਾਂ ਨੇ ਕਰੀ ਹੋਈ ਆ ਵੀ ਚਲੋ ਇਹ ਇੱਥੇ ਇੱਕ ਨਾ ਇੱਕ ਬੰਦਾ ਜ਼ਰੂਰ ਲਾਉਣਾ ਇਹ ਏਰੀਆ ਕਿਹੜਾ ਹੈਗਾ ਜੀ ਰਾਤ ਇਹ ਹਰਦੋਸਾਂ ਦੀ ਰੋਡ ਬਾਈਪਾਸ ਹੈ ਮੇਨ ਹਾਂਜੀ ਮੇਰਾ ਨਾਮ ਰਜਿੰਦਰ ਸਿੰਘ ਜੀ ਸਰਦਾਰ ਬਲਦੇਵ ਸਿੰਘ ਆ ਸਿੱਧੂ ਮੈਡੀਕਲ ਸਟੋਰ ਕਿੰਨੇ ਵਜੇ ਘਟਣ ਲੱਗਦੀ ਜੀ ਇਹ ਸਵੇਰੇ 3 ਵਜੇ ਦੀ ਲੱਗਦੀ ਸਰ 2 ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਇਹ ਕਾਰਵਾਈ ਪਈ ਆ ਉਹ ਮਾਰਾ ਸਰਤ ਮੈਨੂੰ ਮਾਲਕਾਂ ਨੇ ਫੋਨ ਕੀਤਾ ਕੋਈ 6:00 ਸਵਾ 6 ਵਜੇ ਦਾ ਤੇ ਬਸ ਰਸਨਾ ਤੁਹਾਡੀ ਦੁਕਾਨ ਭੰਗ ਗਿਆ ਕੋਈ ਆ ਕੇ ਦੇਖਿਆ ਤੇ ਇਹ ਸਮਾਨ ਸੋਹਣ ਸਾਰਾ ਇੱਥੇ ਵਿਖਰੇ ਦਾ ਸੀਗਾ ਤੇਰੇ ਵਿੱਚ ਹੁਣ ਇੱਕ ਚੀਜ਼ ਨਹੀਂ ਰਹੀ ਹੈਗੀ ਮਤਲਬ ਵੱਡੇ ਅੰਦਰ ਸਾਲਾ 12 ਵਾਂ ਇੱਕ ਤਾਲਾ ਤੋੜੇ ਇਹਨਾਂ ਨੇ ਇੱਕ ਟੁੱਟਣ ਨਹੀਂ ਦੇ ਉਹਨਾਂ ਨੇ ਸੱਬਨ ਨਾਲ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਸੀਗੇ ਉਹ ਪੇਚਕਸ ਨਾਲ ਉਹਨਾਂ ਨੇ ਖੋਲੇ ਮਤਲਬ ਸ਼ੀਸ਼ੇ ਛੂਛ ਨਹੀਂ ਤੋੜੇ ਹੈਗੇ ਤੇ ਇਸ ਤਰ੍ਹਾਂ ਹੀ ਅੰਦਰ ਆ ਗਏ ਤੇ ਆਣ ਕੇ ਇਹਨਾਂ ਨੇ ਇਹ ਸਮਾਨ ਜਾਂਦੀ ਤਾਂ ਸਾਰੇ ਕੱਢ ਲਿਆ ਘੈਣੇ ਦਾ ਸਮਾਨ ਸੀਗਾ ਡੱਬੇ ਡੁੱਬੇ ਖਾਲੀ ਕਰ ਗਿਆ ਸਾਰੇ ਇਹਦੇ ਵਿੱਚ ਲੋਕਾਂ ਦਾ ਸਮਾਨ ਸੀ ਘੈਣੇ ਦਾ ਤੇ ਨਗਦ ਪੈਸੇ ਹੀ ਇਹ ਤੇ ਗੱਲੇ ਚ ਰੱਖੇ ਦੇ ਕੋਈ ਲੈ ਗਏ 50000 ਰੁਪਏ ਇੱਕ ਹੀ ਗਏ ਤੇ 8000 ਰੁਪਏ ਇੱਕ ਹੀ 52000 ਹਾਂਜੀ ਪਰ ਘੈਣੇ ਕਿੰਨੇ ਕੁ ਨੁਕਸਾਨ ਦਾ ਘੈਣੇ ਦਾ ਨੁਕਸਾਨ ਘਟੋ ਘਟ ਸਾਢੇ 1-2 ਲੱਖ ਰੁਪਏ ਦਾ ਹੈਗਾ ਕੀ ਕੀ ਚਾਂਦੀ ਚੁੰਦੀ ਦਾ ਸਮਾਨ ਹੀ ਕੁਛ ਸੋਨੇ ਦਾ ਹੀਗਾ ਕੱਲ ਇੱਕ ਕੁੜੀ ਨੇ ਮੁੰਦਰੀ ਰੱਖੀ ਸੀ ਉਹ ਬਚ ਗਈ ਹੈ ਇੱਕ ਵਾਲੀ ਦਾ ਜੋੜਾ ਵਜੇ ਬਾਕੀ ਜਿਹੜਾ ਪਹਿਲਾ ਸੀ ਉਹ ਸਾਰੇ ਲੈਵੀ ਵਿੱਚੋਂ ਕੱਢੀ ਕੈਮਰਾ ਕਿਉਂ ਲੱਗੇ ਕੈਮਰਾ ਲੱਗੇ ਤਾਂ ਕੈਮਰਾ ਹੀ ਫਟ ਕੇ ਲੱਗੇ ਫਟ ਕੇ ਲੱਗ ਗਿਆ ਹਾਂਜੀ ਤੇ ਐਸੀ ਇਹਦੇ ਨਾਲ ਹਾਂਜੀ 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 ਉਹ ਮੈਂ ਉਹ ਮੁੰਡੇ ਕੋਲ ਕਢਾਣਾ ਉਹਰੀ ਮੂਵੀ ਜੇ ਨਿਕਲੇਗੀ ਨਾ ਮੈਂ ਤੁਹਾਨੂੰ ਦੱਸਣਾ ਕੋਈ ਉਹਨਾਂ ਦੀ ਸ਼ਾਇਦ ਫੋਟੋ ਆ ਜਾਵੇ ਵਿੱਚ ਪੁਲਿਸ ਉਹ ਕਬੜਾ ਰੱਖੀ ਹਾਂਜੀ ਹਾਂਜੀ ਆਇਆ ਹੀ ਸਾਰਾ ਕਹਿੰਦੇ ਆਇਆ ਦੋ ਮਿੰਟ ਥਾਣੇ ਮੈਂ ਜਾਣਾ ਜਿਹੜੇ 골ਡੀ ਜਵੈਲਰ ਇੱਥੇ ਦੁਕਾਨ ਵਿੱਚ ਤੋਂ ਨਹੀਂ ਨਹੀਂ ਹਰਦਸ਼ੰਮੀਆ ਰੋਡ ਪ੍ਰੇਮ ਦਾ ਸੇਜਾਦਾ ਗਏ ਏਜੰਸੀ ਲੱਗੇ ਦੁਕਾਨ ਆ ਕੀ ਗੱਲ ਹੋਈ ਕੱਲ ਕੀ ਹੋਈ ਸਵੇਰੇ ਜਦੋਂ ਆਇਆ ਮੈਨੂੰ ਗਵਾਂਡੀਆਂ ਨੇ ਫੋਨ ਕੀਤਾ ਕਿ ਸਹਰੇ ਆ ਕੇ ਤੂੰ ਸੁੱਤੇ ਆ ਗਿਆ ਦੁਕਾਨ ਤੇ ਉਹ ਆ ਕੇ ਵੇਖਿਆ ਤੇ ਚੋਰਾਂ ਨੇ ਤਾਲੇ ਤੋੜੇ ਤੇ ਹੀ ਚੋਰਾਂ ਨੇ ਕਿੰਨੇ ਵਜੇ ਸਮਝੀ ਗੱਲ 3 ਵਜੇ ਕ 26 ਮਿੰਟ ਤੇ ਉਹਨਾਂ ਦੇ ਬਾਅਦ ਵਿੱਚ ਵੀਡੀਓ ਦੇ ਵਿੱਚ ਆਇਆ ਵਾ ਤੇ ਉਹਨਾਂ ਨੇ ਫੋਨ ਕਰਕੇ ਸੱਦਿਆ ਜਦੋਂ ਤੇ ਬਾਅਦ ਵਿੱਚ ਵੇਖਿਆ ਤਾਲੇ ਤੋੜੇ ਤੇ ਅੰਦਰ ਵੇਖਿਆ ਐਲ ਸੀ ਡੀ ਤੋੜ ਗਏ ਨੇ ਕੈਮਰੇ ਦਾ ਸਾਰਾ ਸਮਾਨ ਜਿਹੜਾ ਉਹ ਵੀ ਤੋੜ ਕੇ ਲੈ ਗਏ ਨੇ ਬਾਜ ਗਵਾਂਡੀਆਂ ਨੂੰ ਪਤਾ ਲੱਗਿਆ ਉਹਨਾਂ ਨੇ ਆ ਕੇ ਸਭ ਕੁਝ ਦੱਸਿਆ ਵੀ ਇਦਾਂ ਗਵਾਂਡੀਆਂ ਤਾਂ ਮੇਰਾ ਤਾਲਾ ਤੋੜ ਕੇ ਗਵਾਂਡੀਆਂ ਦੇ ਲੋਕ ਦੇ ਵਿੱਚ ਵਸਾ ਗਏ ਆ ਵੀ ਬੰਦੇ ਬਾਹਰ ਨਾ ਨਿਕਲ ਸਕਣ ਅੱਛਾ ਹਾਂਜੀ ਕਿੰਨਾ ਸਮਾਨ ਜਿਹੜਾ ਚੋਰੀ ਗਿਆ ਸੀ ਸਮਾਨ 400 ਗ੍ਰਾਮ ਜਾਂਦੀ ਤੇ 45000 ਰੁਪਇਆ ਕੈਸ਼ ਸੀ ਉਹ ਸਾਰਾ ਚੁੱਕ ਕੇ ਲੈ ਗਏ ਉਹਨਾਂ ਕੋਲ ਬਾਕੀ ਤਾਲੇ ਜਿਹੜੇ ਅੰਦਰ ਦੇ ਸੇਫ ਦੇ ਹੀ ਉਹ ਖੁੱਲੇ ਨਹੀਂ ਹੈਗੇ ਤੇ ਤੇ ਇਹ ਸਿਲਸਿਲੇ ਦੇ ਵਿੱਚ ਪਤਾ ਨਹੀਂ ਚੋਰਾਂ ਨੇ ਕੋਈ ਅੰਗਲੀ ਆ ਜਾਂ ਕੀ ਹੈ ਸਰਕਾਰ ਇਸ ਕੰਮ ਚ ਕੀ ਕਰਦੀ ਪਈ ਹੈ ਤਿੰਨ ਚੋਰ ਆ ਰਹੇ ਨੇ ਵੀਡੀਓ ਜੀ ਇਹ ਮੰਗ ਕਰਦੇ ਮੰਗ ਕੀ ਕਰਦੇ ਆ ਸਰਕਾਰ ਨੂੰ ਇਹਨਾਂ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਏ ਇਹ ਜਿਹੜੀ ਚੋਰੀ ਦੇ ਇੰਨੀਆਂ ਵਾਰਦਾਤਾ ਹੋਈਆਂ ਨੇ ਇਹ ਕਿਦਾਂ ਥੰਮਣਗੇ ਸਰਕਾਰ ਕਿਦਾਂ ਨਾਥ ਪਾਏਗੀ ਲੋਕਾਂ ਦਾ ਇਹਨਾਂ ਨੁਕਸਾਨ ਹੁੰਨ ਲਿਆ